ਵਰਿੰਦਰ ਖੰਨਾ, ਪ੍ਰਧਾਨ, ਭੂਤਨਾਥ ਮੰਦਿਰ ਕਮੇਟੀ। ਪਿਛਲੇ 4-5 ਦਿਨ ਪਹਿਲਾਂ ਇਹਨਾਂ ਦੀ ਵੀਡੀਓ ਵੀ ਵਾਇਰਲ ਅਸੀਂ ਕੀਤੀ ਹੈ। ਇਹਨਾਂ ਨੇ ਸਾਡੀਆਂ ਪੰਜ ਏਸੀ ਦੀਆਂ ਜਿਹੜੀਆਂ ਤਾਰਾਂ ਕੋਪਰ ਦੀਆਂ ਉਹ ਚੋਰੀ ਕੀਤੀਆਂ, ਪਰ ਕੁਛ ਹੀ ਮਤਲਬ ਕਿ ਥੋੜਾ ਜਿਹਾ ਫਰਕ ਰਹਿ ਗਿਆ ਸੀ, ਪੰਡਿਤ ਜੀ ਨੇ ਇਹਨਾਂ ਨੂੰ ਫੜ ਲੈਣਾ ਸੀ। ਪੰਡਿਤ ਜੀ ਵੀ ਆਏ, ਪੰਡਿਤ ਜੀ ਦੀ ਸ਼੍ਰੀਮਤੀ ਵੀ, ਉਹ ਪਿੱਛੇ ਪਿੱਛੇ ਭੱਜੇ, ਲੇਕਿਨ ਇਹ ਉਦੋਂ ਇਹ ਹੱਥ ਚੋਂ ਨਿਕਲ ਗਏ। ਅਸੀਂ 10, 20, 50, 100 ਰੁਪਏ ਸ਼ਿਵ ਭਗਤਾਂ ਤੋਂ ਮੰਗਦੇ ਹਾਂ, ਲੇਕਿਨ ਇਹ 25,000 ਰੁਪਏ ਦਾ ਸਮਾਨ ਇਹ ਇਹਨਾਂ ਦੇ ਬਿਆਨਾਂ ਦੇ ਮੁਤਾਬਿਕ 400 ਰੁਪਏ ਦਾ ਇਹ ਕੋਈ ਕਬਾੜੀਆ ਹੈ ਮਹਿੰਦਰਾ ਕਾਲਜ ਦੇ ਸਾਹਮਣੇ, ਉਹਨੂੰ ਵੇਚ ਕੇ ਆਏ ਹੈ। ਕਿੱਡੀ ਬੇਸ਼ਰਮੀ ਦੀ ਗੱਲ ਹੈ ਕਿ ਇਹ 25,000 ਰੁਪਏ ਦੀ ਕੀਮਤ ਨਹੀਂ ਸਮਝ ਰਹੇ, ਸਿਰਫ ਇਹਨਾਂ ਨੂੰ ਚਿੱਟਾ ਦੱਸ ਰਹੇ ਆਪਣੇ ਬਿਆਨਾਂ 'ਚ ਵੀ ਅਸੀਂ 400 ਰੁਪਏ ਪਿੱਛੇ 25,000 ਰੁਪਏ ਦਾ ਭੋਲੇ ਸ਼ੰਕਰ ਦੇ ਭਗਤਾਂ ਦਾ ਜਿਹੜਾ ਹੈ ਨੁਕਸਾਨ ਕਰਤਾ। ਤਾਂ ਮੇਰੀ ਇੱਥੇ ਟੱਲ ਕਰ ਰਹੇ ਸੀਗੇ, ਟੱਲ ਚੋਰੀ ਕਰਕੇ ਲੈ ਕੇ ਆ ਪਏ ਟੱਲ ਜੀ। ਤਾਂ ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਮੰਦਿਰ ਭੂਤਨਾਥ ਜਿਹੜਾ ਸੜਕ ਤੋਂ ਹਟ ਕੇ ਹੈ, ਤਾਂ ਜੀ ਸੀਆਈਡੀ ਵਾਲਿਆਂ ਦਾ ਵੀ ਮੈਨੂੰ ਫੋਨ ਆ ਚੁੱਕਿਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰ ਚੁੱਕਿਆ ਵੀ ਰਾਤ ਨੂੰ ਘੱਟੋ ਘੱਟ ਤਿੰਨ ਵਾਰੀ ਇੱਥੇ ਪੀਸੀਆਰ ਦੀ ਇੱਕ ਜਿਹੜੀ ਹੈ ਰਾਊਂਡ ਲੱਗਣਾ ਚਾਹੀਦਾ ਹੈ, ਤਾਂ ਕਿ ਇਹ ਇਹੋ ਜਿਹੇ ਕੰਬਖਤਾਂ ਨੂੰ ਆਪਾਂ ਕਾਬੂ ਪਾ ਸਕੀਏ।
ਨਾਮ ਹੈ ਜੀ ਆਪਣਾ?
ਮੈਂ ਸੁਸ਼ੀਲ ਨਈਅਰ, ਉਪਾਧਿਅਕਸ਼ ਭੂਤਨਾਥ ਮੰਦਿਰ ਕਮੇਟੀ ਜੀ।
ਨਹੀਂ ਸਾਹਿਬ, ਇਹ ਕਿਹੜੇ ਅੱਜ ਕਿਹੜੇ ਚੋਰ ਫੜੇ ਆ, ਕਿਹੜੀ ਜਗ੍ਹਾ ਤੋਂ ਫੜੇ ਆ, ਕੀ ਕਰ ਰਹੇ ਸੀ?
ਇਹ ਮਾਰਕਲ ਕਲੋਨੀ ਦੇ ਵਿੱਚ ਸ਼ਿਵ ਮੰਦਿਰ ਹੈ ਜੀ, ਉਹਦੇ ਟੱਲ ਚੋਰੀ ਕਰਕੇ ਲੈ ਕੇ ਜਾ ਰਹੇ ਸੀਗੇ ਤੇ ਚੌਂਕ ਦੇ ਵਿੱਚੋਂ ਉਰੇ ਦੇ ਨੌਜਵਾਨਾਂ ਨੇ ਮਾਰਕਲ ਕਲੋਨੀ ਦੇ ਇਹਨਾਂ ਦੇ ਪਿੱਛੇ ਭੱਜ ਕੇ, ਤਿੰਨ ਬੰਦੇ ਸੀਗੇ, ਦੋ ਨੂੰ ਕਾਬੂ ਕਰ ਲਿਆ, ਇੱਕ ਭੱਜਣ 'ਚ ਕਾਮਯਾਬ ਹੋ ਗਿਆ ਜੀ।
ਕੀ ਚੋਰੀ ਕੀਤਾ ਸੀ ਜੀ?
ਇਹ ਮੰਦਿਰ ਦੇ ਟੱਲ ਚੋਰੀ ਕਰ ਰਹੇ ਸੀਗੇ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਂ ਸਾਰੇ ਚੋਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਪ੍ਰਮਾਤਮਾ ਦੇ ਮੰਦਿਰਾਂ 'ਚ ਜਿਹੜੀ ਤੁਸੀਂ ਚੋਰੀਆਂ ਕਰ ਰਹੇ ਹੋ ਨਾ, ਰੱਬ ਤੋਂ ਡਰੋ, ਕਹੀਂ ਨਾ ਕਹੀਂ ਤੁਸੀਂ ਜ਼ਰੂਰ ਫਸ ਜਾਓਗੇ। ਅਸੀਂ ਭੂਤਨਾਥ ਮੰਦਿਰ ਕਮੇਟੀ ਦੇ ਤਰਫ ਤੋਂ ਕੋਤਵਾਲੀ ਥਾਣੇ ਦੇ ਵਿੱਚ 5 ਦਿਨ ਪਹਿਲਾਂ ਕੰਪਲੇਂਟ ਵੀ ਲਿਖਾਈ ਸੀ। ਵੀਡੀਓ ਵਿੱਚ ਤੇ ਇਹ ਸਾਰੇ ਮੁੰਡੇ ਜਿਹੜੇ ਹੈ ਉਸ ਚੋਰੀ ਦੇ ਵਿੱਚ ਸ਼ਾਮਿਲ ਸੀ। ਸਾਡਾ 25,000 ਰੁਪਏ ਦਾ ਨੁਕਸਾਨ ਹੋਇਆ, ਏਸੀ ਦੀ ਪਾਈਪਾਂ ਚੋਰੀ ਕਰਕੇ ਲੈ ਗਏ ਸੀ। ਤਾਂ ਉਸ ਦਿਨ ਤੋਂ ਹੀ ਸਾਰੇ ਸ਼ਿਵ ਭਗਤਾਂ ਦੇ ਵਿੱਚ ਅਸੀਂ ਵੀਡੀਓ ਵਾਇਰਲ ਕਰੀ ਸੀਗੀ। ਔਰ ਇਹ ਦੇਖੋ ਤੁਸੀਂ, ਇਹ ਸਾਰੀ ਚੋਰੀਆਂ ਵੀ ਮੰਨ ਗਏ ਹੈ ਤੇ ਸ਼ਿਵ ਜੀ ਦੇ ਮੰਦਿਰ ਦੀ ਚੋਰੀ ਕਰਦੇ ਹੀ ਫੜੇ ਗਏ।
ਇਸ ਇਲਾਕੇ 'ਚ ਪਹਿਲਾਂ ਵੀ ਕਾਫੀ ਚੋਰੀਆਂ ਦੀ ਵਾਰਦਾਤ ਹੋ ਰਹੀ ਹੈ, ਪੁਲਿਸ ਨੂੰ ਕੀ ਕਹਿਣਾ ਚਾਹੋਗੇ ਜੀ? ਪੁਲਿਸ ਨੂੰ ਜ਼ਿਆਦਾ ਮੁਸਤੈਦੀ ਲੋੜ ਹੈ?
ਭਾਜੀ, ਤੁਸੀਂ ਸਨੌਰੀ ਅੱਡੇ ਜਿੰਨੀ ਵੀ ਦੁਕਾਨਾਂ ਹੈ, ਸਨੌਰੀ ਅੱਡੇ ਤੋਂ ਲੈ ਕੇ ਭੂਤਨਾਥ ਮੰਦਿਰ ਕਮੇਟੀ ਤੱਕ, ਈਵਨ ਕਿ ਮੇਰੀ ਦੁਕਾਨ ਤੇ ਵੀ ਪਿਛਲੇ ਸਾਲ ਏਸੀ ਦੀ ਪਾਈਪਾਂ ਚੋਰੀ ਹੋਈ ਸੀ। ਇੱਕ ਏਸੀ ਦੀ ਪਾਈਪਾਂ ਚੋਰੀ ਹੁੰਦੀ ਹੈ ਨਾ, ਰੁਪਈਏ 5000 ਲੱਗ ਜਾਂਦੇ ਆ। ਤਾਂ ਸਨੌਰੀ ਅੱਡੇ ਤੋਂ ਲੈ ਕੇ ਮੜੀਆਂ ਵਾਲੇ ਚੌਂਕ ਤੱਕ ਕੋਈ ਦੁਕਾਨ ਐਸੀ ਨਹੀਂ ਜਿਹਦੀ ਏਸੀ ਦੀ ਪਾਈਪਾਂ ਚੋਰੀ ਨਾ ਹੋਈਆਂ ਹੋਣ। ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਹੈ ਕਿ 400 ਰੁਪਏ ਦੀ ਇੱਕ ਏਸੀ ਦੀ ਪਾਈਪਾਂ ਵੇਚਦੇ ਆ ਤੇ ਜਿਹਦਾ ਨੁਕਸਾਨ ਹੁੰਦਾ ਉਹ 5000 ਰੁਪਏ ਦਾ ਨੁਕਸਾਨ ਹੁੰਦਾ ਹੈ। ਮੈਂ ਮੀਡੀਆ ਦੇ ਮਾਧਿਅਮ ਨਾਲ ਸਾਰੇ ਮੀਡੀਆ ਦੇ ਸਾਥੀਆਂ ਤੋਂ ਬੇਨਤੀ ਕਰਦਾ ਕਿ ਪੁਲਿਸ ਪ੍ਰਸ਼ਾਸਨ ਦੇ ਉੱਪਰ ਦਬਾਅ ਬਣਾਇਆ ਜਾਏ, ਤਾਂ ਕਿ ਇਹ ਸਭ ਤੋਂ ਬੜੀ ਗੱਲ ਇਹ ਹੈ ਕਿ ਜਿਹੜੀ ਇਹ ਪਾਈਪਾਂ ਚੋਰੀ ਕਰਕੇ ਜਿਹੜੇ ਜਿਹੜੇ ਕਬਾੜੀਏ ਨੂੰ, ਜਿਹੜੇ ਜਿਹੜੇ ਸਕ੍ਰੈਪ ਵਾਲੇ ਬੰਦੇ ਨੂੰ ਵੇਚਦੇ ਆ, ਉਹ ਇਸ ਪਰਚੇ ਦੇ ਵਿੱਚ, ਮੁਕੱਦਮੇ ਦੇ ਵਿੱਚ ਉਹ ਬੰਦਿਆਂ ਦਾ ਨਾਮ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਉਰੇ ਦੇ ਲੋਕਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਹਾਲਾਤ ਇਹ ਹੈ ਕਿ ਆ ਦੇਖੋ, ਇੱਕ ਚਿੱਟੇ ਦੇ ਨਸ਼ੇ ਦੇ ਚੱਕਰ ਦੇ ਵਿੱਚ ਆਪਣੇ ਮੰਦਰ ਦੇ ਟੱਲ ਚੋਰੀ ਕਰਕੇ ਲੈ ਕੇ ਜਾ ਰਹੇ ਆ। ਰੁਪਈਆ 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 ਇਕੱਠਾ ਕਰਕੇ ਅਸੀਂ ਜਿਹੜਾ ਹੈ
ਤੁਹਾਡੀਆਂ ਵੀ ਇਹਨਾਂ ਨੇ ਕਰੀਆਂ ਜੀ, ਮੰਨ ਗਏ।
ਇਹ ਸਾਰੀ ਚੋਰੀਆਂ ਮੰਨ ਗਿਆ ਜੀ। ਭੂਤਨਾਥ ਮੰਦਿਰ ਦੀਆਂ ਵੀਡੀਓ ਬਣ ਗਈ ਹੈ, ਮੰਨ ਗਏ ਆ ਚੋਰੀਆਂ।
ਤੁਹਾਡੀਆਂ ਵੀ ਮੰਨ ਗਏ।
ਇਹ ਤਿੰਨ ਬੰਦੇ ਸੀਗੇ, ਦੋ ਅਸੀਂ ਇਹਨਾਂ ਨੂੰ ਮੌਕੇ ਤੇ ਫੜ ਲਿਆ, ਇੱਕ ਰਹਿ ਗਿਆ ਜੀ। ਬਾਕੀ ਮੈਂ ਕਹਾਂਗਾ ਪ੍ਰਧਾਨ ਵਰਿੰਦਰ ਖੰਨਾ ਜੀ ਅੱਗੇ ਸਾਰੀ ਜਾਣ।